ਮੈਂ ਤਾਂ ਪਛਾਣਦੀ ਨਹੀਂ ਕਾ ਕੌਣ ਆਊਗਾ ਇਹਨੇ ਨਹੀਂ ਕਿਹਾ।
ਹਾਂਜੀ, ਅੱਜ ਮੇਰੀ ਸਿਸਟਰ ਆਈ ਹੈ ਘਰ, ਕਿਉਂਕਿ ਉਹਦੇ ਬੇਟੇ ਨੂੰ ਵੀ ਜੋ ਛੁੱਟੀਆਂ ਪੈ ਗਈਆਂ ਸੀਗੀਆਂ, ਦੋਵੇਂ ਜਣੇ ਆਏ ਸੀਗੇ ਤੇ ਇਹਨਾਂ ਨੂੰ ਜੋ veer ਲੈ ਕੇ ਆਏ ਸੀਗੇ। veer ਨੂੰ ਮੈਂ ਬਹੁਤ ਟਾਈਮ ਬਾਅਦ ਮਿਲੀ, ਮਤਲਬ ਕਿ ਬਹੁਤ ਬਾ ਗਿਆਰਾਂ ਬਾਰਾਂ ਦੀ ਹੀ ਮਿਲੀ ਹੋਈ ਹਾਂ। ਤੇ veer ਲੈ ਕੇ ਆਏ ਸੀਗੇ ਖਾਣ ਲਈ ਸਮੋਸੇ, ਤੇ ਅਸੀਂ ਨਾ ਸਾਰਿਆਂ ਨੇ ਜੋ ਇਕੱਠੇ ਬਹਿ ਕੇ, ਸਾਡੇ ਇੱਦਾਂ ਹੈ ਨਾ ਕਿ ਕੋਈ ਵੀ ਚੀਜ਼ ਲੈ ਕੇ ਆਉਣੀ, ਸਾਰਿਆਂ ਨੇ ਇਕੱਠੇ ਬਹਿ ਕੇ, ਇੱਦਾਂ ਜੁਆਇੰਟ ਫੈਮਿਲੀ ਹੈ ਨਾ ਹੈਗੀ ਆ, ਤੇ ਸਾਰਿਆਂ ਨੇ ਨਾ ਇਕੱਠੇ ਬਹਿ ਕੇ ਖਾਣੀ ਆ। ਨਾਲ ਛੁੱਟੀਆਂ ਪਈਆਂ ਦੇ ਵਿੱਚ ਸਾਰੇ ਰਿਸ਼ਤੇਦਾਰ, ਮਤਲਬ ਕਿ ਜੋ ਬੱਚੇ ਸੀਗੇ ਜਿਨ੍ਹਾਂ ਦੇ, ਉਹ ਆਏ ਹੋਏ ਸੀਗੇ। ਤੇ veer ਨਾ ਉੱਥੇ ਦੱਸਣ ਲੱਗ ਗਏ ਸਟੋਰੀ। veer ਨੇ ਨਾ ਇੱਕ ਵਾਰ ਸਾਨੂੰ ਬਹੁਤ ਕੁੱਟਿਆ ਸੀਗਾ ਫੜ ਕੇ। ਉਹ ਪਤਾ ਕੀ ਹੋਇਆ ਸੀ, ਦੋ ਹਜ਼ਾਰ ਅੱਠ ਸ਼ਾਇਦ ਨੌ ਦੀ ਗੱਲ ਹੈ, ਅਸੀਂ ਅੱਠਵੀਂ, ਸੱਤਵੀਂ, ਅੱਠਵੀਂ ਇੱਦਾਂ ਪੜ੍ਹਦੇ ਹੁੰਦੇ ਸੀਗੇ, ਸੱਤਵੀਂ ਅੱਠਵੀਂ ਦੇ ਵਿੱਚ। ਤੇ veer ਸਾਨੂੰ ਲੈਣ ਆਏ, ਤੇ ਸਕੂਲ ਦੇ ਵਿੱਚ ਇੱਦਾਂ ਹੁੰਦਾ ਸੀ ਨਾ ਕਿ ਪਹਿਲਾਂ ਬੱਚੇ ਨੂੰ ਪੁੱਛਿਆ ਜਾਂਦਾ ਸੀਗਾ ਕਿ ਤੁਸੀਂ ਉਸ ਬੰਦੇ ਨੂੰ ਪਛਾਣਦੇ ਆ ਜੋ ਤੁਹਾਨੂੰ ਲੈਣ ਆਇਆ। ਤੇ ਅਸੀਂ ਸਰ ਨੇ ਜਿੱਦਾਂ ਪ੍ਰਿੰਸੀਪਲ ਸਰ ਨੇ ਬੁਲਾਇਆ ਆਫਿਸ ਦੇ ਵਿੱਚ ਵੀ ਤੁਸੀਂ ਇਹਨੂੰ ਪਛਾਣਦੇ ਆ ਵੀ ਤੁਹਾਨੂੰ ਲੈਣ ਆਇਆ, ਤੇ ਮੈਂ ਬੋਲ ਦਿੱਤਾ ਕਿ ਨਹੀਂ ਵੀ ਮੈਨੂੰ ਨਹੀਂ ਪਤਾ ਹੈਗਾ ਕੌਣ ਆ। ਤੇ ਉਸ ਤੋਂ ਬਾਅਦ ਮੇਰੀ ਜੋ ਸਿਸਟਰ ਸੀਗੀ ਉਸਨੂੰ ਬੁਲਾਇਆ, ਉਹਨੇ ਵੀ ਪਛਾਣਨ ਤੋਂ ਇਨਕਾਰ ਕਰ ਦਿੱਤਾ। ਤੇ veer ਨਾ ਸਾਨੂੰ ਲੈਣ ਗਏ ਹੋਏ ਸੀਗੇ ਸਕੂਲ ਦੇ ਵਿੱਚ। ਉਦੋਂ ਨਾ ਪਤਾ ਕੀ ਹੁੰਦਾ ਸੀਗਾ, ਅਸੀਂ ਰਿਸ਼ਤੇਦਾਰ ਜਿੱਦਾਂ ਹੁਣ ਤਾਂ ਕੋਈ ਸੰਗ ਕੋਈ ਕੁਛ ਕਰਦਾ ਨਹੀਂ ਹੈ ਨਾ, ਮਿਲ ਲੈਂਦੇ, ਅਸੀਂ ਨਾ ਬਹੁਤ ਸੰਗਦੇ ਹੁੰਦੇ ਸੀ। ਕੋਈ ਵੀ ਰਿਸ਼ਤੇਦਾਰ ਆਉਂਦਾ ਹੁੰਦਾ ਸੀ, ਅਸੀਂ ਅੰਦਰ ਜਿੱਦਾਂ ਚਲ ਜਾਣਾ, ਰੂਮ ਦੇ ਅੰਦਰ ਹੀ ਰਹਿਣਾ, ਜਦੋਂ ਚਲ ਗਏ ਫਿਰ ਬਾਹਰ ਨਿਕਲਣਾ, ਪੁੱਛਣਾ ਕੀ ਖਾਣ ਨੂੰ ਲੈ ਕੇ ਆਉਂਦਾ ਸੀਗਾ। ਤੇ ਨਾ veer ਸਾਨੂੰ ਜਦੋਂ ਲੈਣ ਗਏ ਨਾ, ਅਸੀਂ ਪਛਾਣਨ ਤੋਂ ਇਨਕਾਰ ਕਰ ਦਿੱਤਾ ਵੀ ਸਾਨੂੰ ਨਹੀਂ ਪਤਾ ਕੌਣ ਆ। ਤੇ veer ਨੂੰ ਨਾ ਇੱਦਾਂ ਹੀ ਸਕੂਲ 'ਚੋਂ ਵਾਪਸ ਭੇਜ ਦਿੱਤਾ ਸਰ ਨੇ। ਸਰ ਬੋਲਦੇ ਵੀ ਜੇ ਬੱਚੇ ਨਹੀਂ ਪਛਾਣਦੇ ਵੀ ਅਸੀਂ ਬੱਚਿਆਂ ਨੂੰ ਇੱਦਾਂ ਤੁਹਾਡੇ ਨਾਲ ਨਹੀਂ ਭੇਜ ਸਕਦੇ। ਤੇ ਉਸ ਤੋਂ ਬਾਅਦ veer ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਰਹਿਣ ਦਿਓ। ਸਾਨੂੰ ਨਾ ਇਸ਼ਾਰਾ ਕਰ- ਕਰਕੇ ਆ ਗਿਆ ਕੁੱਟਣ ਦਾ। ਤੇ ਨਾ ਸਾਨੂੰ ਇੱਦਾਂ ਸੀ ਵੀ ਚੱਲ ਇਹਨਾਂ ਨੇ ਕਿਹੜਾ ਕੁੱਟਣਾ, ਸਾਨੂੰ ਕੀ ਪਤਾ ਕੌਣ ਆ। ਤੇ ਨਾ ਅਸੀਂ ਜਦੋਂ ਗਏ ਘਰ ਆਪਣੇ, ਤੇ ਨਾ ਅਸੀਂ ਹਲੇ ਦਰਵਾਜ਼ਾ ਖੋਲ੍ਹਿਆ ਹੀ ਸੀਗਾ ਤੇ ਦੇਖਿਆ ਸਾਹਮਣੇ ਬੈਠਿਆ veer। ਉਦੋਂ ਸਾਡੇ ਨਾ ਨਿੰਮ ਹੁੰਦੀ ਸੀਗੀ, ਕ- ਮਤਲਬ ਕਿ ਉਦੋਂ ਕੱਚੇ ਥੋੜ੍ਹੇ ਘਰ ਸੀਗੇ, ਉਦੋਂ ਨਿੰਮ ਹੁੰਦੀ ਸੀ ਵਿਹੜੇ ਦੇ ਵਿੱਚ। ਤੇ ਨਾ ਕਹਿੰਦਾ veer ਕਹਿੰਦਾ ਛਟੀ ਲਿਆਓ, ਉਹਨੇ ਛਟੀ ਚੱਕ ਲਈ, ਕਹਿੰਦਾ ਆ ਜਾਓ ਇੱਧਰ ਨੂੰ ਹੁਣ। ਕਹਿੰਦਾ ਕੱਲਾ ਕੱਲਾ ਕਰਕੇ ਆਇਓ ਹੁਣ ਤੁਸੀਂ, ਕਹਿੰਦੇ ਮੈਨੂੰ ਪਛਾਣਿਆ ਨਹੀਂ ਨਾ, ਮੇਰੀ ਬੇਇੱਜ਼ਤੀ ਕਰਾ ਦਿੱਤੀ ਉੱਥੇ ਸਕੂਲੇ, ਤੁਸੀਂ ਮੈਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਮੈਂ ਕਿਹਾ ਵੀ ਵੀ ਸਾਨੂੰ ਨਹੀਂ ਪਤਾ ਸੀਗਾ ਕੌਣ ਆ। ਤੇ ਫਿਰ ਵੀਰੇ ਨੇ ਨਾ ਨੀ ਸਾਡੇ ਨਿੰਮ ਸੀ ਨਾ, ਸਾਨੂੰ ਨਾ ਨਿੰਮ ਦੇ ਕੋਲ ਇੱਦਾਂ ਬੰਨ੍ਹ ਲਿਆ ਚਾਰ ਚੁਫੇਰੇ ਤੇ ਸਾਡੇ ਛਿੱਤਰ ਪਰੇਡ ਉਹ ਕੀਤੀ ਨਾ। ਕਹਿੰਦੇ ਹੁਣ ਤੁਸੀਂ ਸਾਰੀ ਉਮਰ ਯਾਦ ਰੱਖਣਾ ਮੈਨੂੰ, ਹੁਣ ਨਹੀਂ ਤੁਸੀਂ ਭੁੱਲਣਾ ਕਿ ਮੈਂ ਕੌਣ ਸੀਗਾ। ਤੇ ਫਿਰ ਇੰਨਾ ਹਾਸਾ ਪਾਇਆ ਨਾ, ਮੈਂ ਕਿਹਾ ਹਾਂ ਵੀਰ ਦੇ ਕਿੰਨੇ ਘੈਂਟ ਦਿਨ ਸੀ ਨਾ। ਤੇ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਆ ਗਏ ਛੱਤ ਤੇ। ਵੀਰਾ ਕਹਿੰਦਾ ਚਲੋ ਹੁਣ ਮੈਂ ਵੀ ਬਹੁਤ ਟਾਈਮ ਬਾਅਦ ਇੱਥੇ ਆਇਆ ਨਾ, ਚਲੋ ਛੱਤ ਤੇ ਘੁੰਮ ਆਉਂਦੇ ਹਾਂ ਨਾ। ਛੱਤ ਦੇ ਉੱਤੇ ਜੋ ਭਰਾ ਮੇਰੇ ਨੇ ਕਬੂਤਰ ਰੱਖੇ ਹੋਏ ਆ, ਅਸੀਂ ਸਾਰੇ ਜਣੇ, ਮੈਂ ਇਹਨਾਂ ਨੂੰ ਕਹੀ ਲਾਈਨ ਬਣਾ ਲਓ ਪਿੱਛੇ ਕਿੰਨੇ ਜਣੀਆਂ ਆ, ਬਹੁਤ ਜਣੀਆਂ ਆਈਆਂ ਹੋਈਆਂ ਸੀਗੀਆਂ। ਤੁਹਾਨੂੰ ਪਤਾ ਜਦੋਂ ਪਿੰਡ ਦੇ ਛੁੱਟੀਆਂ ਪੈ ਜਾਂਦੀਆਂ, ਸਾਰੇ ਪਿੰਡ 'ਚ ਆਉਂਦੇ, ਕਿੰਨਾ ਗਰਮ ਮਾਹੌਲ ਹੋਇਆ ਹੁੰਦਾ, ਕਿੰਨਾ ਘੈਂਟ ਹੁੰਦਾ ਨਾ, ਕਿੰਨਾ ਨਜ਼ਾਰਾ ਆਉਂਦਾ ਆ ਜੁਆਇੰਟ ਫੈਮਿਲੀ ਦੇ ਵਿੱਚ।
ਮੌਜ ਮਸਤੀ, ਖੇਡੋ ਕੁੱਦੋ ਹੈ ਨਾ, ਪੁਰਾਣੇ ਦਿਨ ਬਹੁਤ ਸਾਰੇ ਯਾਦ ਆ ਜਾਂਦੇ ਆ। ਤੇ ਜੋ ਉਹਦਾ ਬੱਚਾ ਸੀਗਾ, ਮੇਰੀ ਭੈਣ ਦਾ ਜੋ ਬੇਟਾ ਸੀਗਾ, ਉਹ ਖੁੱਡੇ 'ਚ ਵੜੀ ਜਾਂਦਾ ਸੀਗਾ। ਭਰਾ ਉਹਨੂੰ ਕੱਢਦਾ ਪਿਆ ਸੀਗਾ ਕਿ ਕਬੂਤਰ ਨਾ ਬਾਹਰ ਨਿਕਲ ਜਾਣ ਹਨਾ, ਖੁੱਡੇ ਤੋਂ ਬਾਹਰ ਆ ਜਾ। ਤੇ ਅਸੀਂ ਛੱਤ ਤੇ, ਸਾਰਾ ਮੇਰਾ ਪਿੰਡ ਆ, ਮਤਲਬ ਕਿ ਪੇਕਿਆਂ ਦਾ ਪਿੰਡ ਆ, ਤੇ ਸਾਡੀ ਛੱਤ ਆ, ਪਿੱਛੇ ਰੱਖੇ ਹੋਏ ਸੀਗੇ ਇੱਥੇ ਕਬੂਤਰ, ਉਹਨਾਂ ਦੇ ਦੋ ਤਿੰਨ ਘਰ ਬਣਾਏ ਹੋਏ ਆ। ਤੇ ਫਿਰ ਉਸ ਤੋਂ ਬਾਅਦ ਨੀਚੇ ਆ ਕੇ ਉਤਰ ਕੇ ਹਨੇਰਾ ਹੋ ਗਿਆ ਸੀ। ਜੋਤ ਨੇ ਸਾਨੂੰ ਕਰਕੇ ਦਿਖਾਇਆ ਡਾਂਸ। ਤੇ ਇਹਦੇ ਨਾਲ ਹੀ ਹੁੰਦਾ ਵੀਡੀਓ the and. Bye bye ਸਾਰਿਆਂ ਨੂੰ। ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। Bye bye.